ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰੋ, ਅੱਜ ਸ਼੍ਰੀ ਗੁਰੂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੋਤੀ ਜੋਤ ਦਾ ਦਿਹਾੜਾ ਹੈ। ਅੱਜ ਦਾ ਦਿਹਾੜਾ ਬਹੁਤ ਵੱਡਾ ਹੈ। ਅੱਜ ਦੇ ਦਿਹਾੜੇ ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦੇ ਕੇ ਜੋਤੀ ਜੋਤ ਸਮਾਏ ਸਨ। ਉਹਨਾਂ ਦਾ ਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਦੀ ਕਥਾ ਕਰੀਏ ਸ਼ੋਰਟਕਟ ਵਿੱਚ ਕਿ ਉਹਨਾਂ ਦੀ ਜਿਹੜੀ ਬਚਪਨ ਸੀ, ਬੜਾ ਹੀ ਦੁਖਦਾਈ ਸੀ। ਉਹਨਾਂ ਦਾ ਬਚਪਨ ਜਿਹੜਾ ਹੈ ਨਾ, ਬੜਾ ਦੁਖਦਾਈ ਬੀਤਿਆ। ਬੜੀ ਦੁੱਖ ਦੁੱਖ ਭਰੀ ਕਹਾਣੀ ਹੈ ਉਹਨਾਂ ਦੀ। ਗੁਰੂ ਰਾਮਦਾਸ ਜੀ ਮਾਤਾ ਦਇਆ ਕੌਰ, ਪਿਤਾ ਸ਼੍ਰੀ ਹਰਦਾਸ ਜੀ ਸਨ। ਉਹਨਾਂ ਦੇ ਉਹਨਾਂ ਨੇ ਪ੍ਰਕਾਸ਼ ਹੋਇਆ ਉਹਨਾਂ ਦੀ ਕੁੱਖ ਵਿੱਚੋਂ। ਇਹਨਾਂ ਨੂੰ ਜੇਠਾ ਕਰਕੇ ਪੁਕਾਰਦੇ ਸਨ, ਜੇਠਾ ਕਹਿੰਦੇ ਸਨ। ਗੁਰੂ ਰਾਮਦਾਸ ਜੀ ਤਾਂ ਬਾਅਦ ਵਿੱਚ ਬਣੇ, ਜੇਠਾ ਜੇਠਾ ਕਹਿ ਕੇ ਪੁਕਾਰਦੇ ਸਨ। ਜਦੋਂ ਇਹ ਛੋਟੇ ਹੀ ਸਨ, ਢਾਈ ਕੁ ਸਾਲ ਦੇ, ਢਾਈ ਸਾਲ ਦੇ ਸਨ ਤੇ ਇਹਨਾਂ ਦੀ ਮਾਤਾ ਚੱਲ ਵਸੀ। ਮਾਤਾ ਚੱਲ ਵਸੀ, ਮੰਜੇ ਤੇ ਚਿੱਟੀ ਚਾਦਰ ਵਿਛ ਗਈ ਤੇ ਲੋਕਾਂ ਦੀਆਂ ਧੀਰਾਂ ਵੱਟ ਕੇ ਆਉਣ ਲੱਗੀਆਂ, ਰੋਣੇ ਪਿੱਟਣੇ ਪੈ ਗਏ। ਉਹ ਛੋਟਾ ਢਾਈ ਸਾਲ ਦਾ ਬੱਚਾ ਕੀ ਜਾਣੇ ਮੇਰੇ ਉੱਪਰ ਕੀ ਗੁਜ਼ਰੇਗੀ। ਮਾਂ ਦਾ ਛਾਇਆ ਸਿਰ ਤੋਂ ਚਲਾ ਗਿਆ। ਬਾਰ-ਬਾਰ ਚਾਦਰ ਚੱਕਣ, ਚਿੱਟਾ ਕੱਪੜਾ ਚੱਕਣ, ਮਾਂ ਨੂੰ ਦੇਖਣ, ਬਾਰ-ਬਾਰ ਆਪਣੀ ਮਾਂ ਨੂੰ ਦੇਖਣ ਕਿ ਮਾਂ ਅੱਜ ਬੋਲਦੀ ਕਿਉਂ ਨਹੀਂ। ਢਾਈ ਸਾਲ ਦਾ ਬੱਚਾ ਕੀ ਜਾਣੇ ਕਿ ਮੇਰੀ ਮਾਂ ਕਿੱਥੇ ਹੈ। ਤੇ ਪਿਓ ਉਂਗਲੀ ਫੜ ਕੇ ਆਪਣੀ ਝੋਲੀ 'ਚ ਬਿਠਾ ਲੈਣ, ਬਾਰ-ਬਾਰ ਦੇਖਣ, ਬਾਰ-ਬਾਰ ਦੇਖਣ। ਸਾਰਾ ਕੁਛ ਦੇਖਦੇ ਰਹੇ। ਜਿਹੜੇ ਵੀ ਆਏ, ਚਾਚੇ ਤਾਏ ਸਾਰਿਆਂ ਨੇ ਕਿਹਾ ਵੀ ਜੇਠਾ ਅਭਾਗਾ ਹੋ ਗਿਆ ਹੈ, ਅਨਾਥ ਹੋ ਗਿਆ, ਇਹਦੀ ਮਾਂ ਦਾ ਸਾਇਆ ਸਿਰ ਤੋਂ ਚਲਾ ਗਿਆ ਹੈ। ਸਾਰਾ ਕੁਝ ਇਹਨਾਂ ਨੇ ਆਪਣੇ ਅੱਖਾਂ ਨਾਲ ਦੇਖਿਆ। ਹਰਦਾਸ ਜੀ ਇਹਨਾਂ ਨੂੰ ਉਂਗਲੀ ਫੜ ਕੇ ਲੈ ਗਏ, ਜਿੱਥੇ ਸੰਸਕਾਰ ਹੋਇਆ, ਸਭ ਕੁਝ ਹੋਇਆ। ਸਭ ਕੁਝ ਇਹਨਾਂ ਨੇ ਆਪਣੀਆਂ ਅੱਖਾਂ ਨਾਲ ਹੁੰਦਿਆਂ ਦੇਖਿਆ। ਫਿਰ ਇਹਨਾਂ ਨੇ ਸੋਚਿਆ, ਜਾਣਿਆ ਕਿ ਮਾਂ ਤਾਂ ਮੈਨੂੰ ਕਹਿੰਦੀ ਸੀ ਜੇਠੇ ਨੂੰ ਬੜਾ ਵੱਡਾ ਬਣਾਉਣਾ ਹੈ, ਇੱਕ ਦਿਨ ਮੈਂ ਜੇਠੇ ਨੂੰ ਬੜਾ ਵੱਡਾ ਬਣਾਵਾਂਗੀ, ਬਹੁਤ ਵੱਡਾ ਬਣੇਗਾ ਜੇਠਾ। ਅਤੇ ਉਹ ਤਾਂ ਮੈਨੂੰ ਆਕਾਰ ਵਿੱਚ ਵੀ ਵੱਡਾ ਨਹੀਂ ਕਰਕੇ ਗਈ, ਉਹ ਆਕਾਰ ਵਿੱਚ ਵੀ ਨਹੀਂ ਮੈਨੂੰ ਵੱਡਾ ਕਰ ਗਈ।
ਇਸ ਤਰ੍ਹਾਂ ਉਹਨਾਂ ਦੀ ਢਾਈ ਸਾਲ ਦੀ ਉਮਰ ਮਾਂ ਦਾ ਸਾਇਆ ਉੱਠ ਗਿਆ ਤੇ ਹਰਦਾਸ ਜੀ ਨੇ ਮਾਂ ਵਾਲਾ ਵੀ ਪਿਆਰ ਦਿੱਤਾ ਤੇ ਪਿਓ ਵਾਲਾ ਵੀ। ਸਵੇਰੇ ਉੱਠਦੇ, ਇਸ਼ਨਾਨ ਕਰਾਉਂਦੇ, ਕੱਪੜੇ ਬਦਲਵਾਉਂਦੇ, ਖਾਣਾ ਖਵਾਉਂਦੇ, ਬਣਾਉਂਦੇ ਖਾਣਾ, ਵਿਹੜੇ 'ਚ ਝਾੜੂ ਕਰਨਾ, ਨਾਲ ਨਾਲ ਉਹ ਵੀ ਕਰਨ ਲੱਗ ਗਿਆ, ਨਾਲ ਨਾਲ ਉਹ ਵੀ ਲੱਗਦਾ ਪਿਤਾ ਦੇ। ਇਸ ਤਰ੍ਹਾਂ ਆਸਤਾ ਆਸਤਾ ਮਾਂ ਦਾ ਪਿਆਰ ਭੁੱਲ ਗਿਆ, ਪਿਓ ਦੇ ਪਿਆਰ ਵਿੱਚ ਰੁੱਝ ਗਿਆ। ਪਿਓ ਨੇ ਮਾਂ ਵਾਲਾ ਵੀ ਪਿਆਰ ਦਿੱਤਾ। ਇਸ ਤਰ੍ਹਾਂ ਕਰਦੇ ਕਰਦੇ ਜਦੋਂ ਸੱਤ ਸਾਲ ਬੀਤੇ, ਸੱਤ ਸਾਲ ਮਗੋਂ ਮਗਰੋਂ ਹਰਦਾਸ ਜੀ ਲੰਮੇ ਪਏ ਪਏ ਉੱਠੇ ਹੀ ਨਾ। ਸੱਤ ਸਾਲ ਮਗਰੋਂ ਜਦੋਂ ਅੰਮ੍ਰਿਤ ਵੇਲਾ ਹੋਇਆ ਤੇ ਜੇਠਾ ਜੀ ਉੱਠੇ ਉੱਠੇ ਤੇ ਉਹਨਾਂ ਸੋਚਿਆ ਅੱਜ ਪਿਤਾ ਜੀ ਉੱਠੇ ਨਹੀਂ। ਉਹ ਕਹਿੰਦੇ, ਚੱਲ ਸੌਣ ਦਿਓ, ਮੈਂ ਹੀ ਕੰਮ ਕਰ ਲੈਂਦਾ, ਅੱਜ ਮੈਂ ਹੀ ਉਠਾਵਾਂਗਾ, ਕਹਾਂਗਾ ਮੈਂ ਤੁਹਾਡੇ ਤੋਂ ਪਹਿਲਾਂ ਉੱਠ ਗਿਆ ਹਾਂ, ਅੱਜ ਮੈਂ ਸਾਰਾ ਕੰਮ ਕਰ ਲੈਂਦਾ ਹਾਂ ਆਪ ਹੀ। ਉਹ ਉੱਠਿਆ, ਵਿਹੜੇ ਵਿੱਚੋਂ ਝਾੜੂ ਬਾਰੀ ਜਿਸ ਤਰ੍ਹਾਂ ਕਰਦੇ ਸਨ ਸਾਰਾ ਕੰਮ ਕੀਤਾ ਤੇ ਘੜੇ 'ਚੋਂ ਪਾਣੀ ਦਾ ਗਿਲਾਸ ਲਿਆ। ਰੋਜ਼ ਪਿਤਾ ਜੀ ਦਿੰਦੇ ਸਨ ਜੇਠਾ ਜੀ ਨੂੰ। ਅੱਜ ਉਹਨਾਂ ਨੇ ਕਿਹਾ ਕਿ ਅੱਜ ਮੈਂ ਪਾਣੀ ਦਿਆਂਗਾ ਆਪਣੇ ਹੱਥਾਂ ਨਾਲ। ਆਵਾਜ਼ ਮਾਰੀ, ਪਾਣੀ ਦਾ ਗਲਾਸ ਚੁੱਕਿਆ ਹੋਇਆ। ਉਹ ਕਿੱਥੋਂ ਉੱਠਣ, ਹੁਣ ਤੇ ਉੱਠਣ। ਬੜੀਆਂ ਆਵਾਜ਼ਾਂ ਮਾਰੀਆਂ, ਹਲੂਣੇ ਮਾਰੇ, ਉੱਠੇ ਨਾ। ਉਹ ਦੇਖ ਕੇ ਹੈਰਾਨ ਅਚੰਭ ਗਿਆ ਕਿ ਮੇਰੀ ਮਾਂ ਵਾਲਾ ਹਿਸਾਬ ਤੇ ਨਹੀਂ ਹੋ ਗਿਆ, ਮੇਰੀ ਮਾਂ ਵੀ ਇਸ ਤਰ੍ਹਾਂ ਹੀ ਹੋਈ ਸੀ, ਮਾਂ ਵੀ ਇਸ ਤਰ੍ਹਾਂ ਹੀ ਨਹੀਂ ਉੱਠੀ ਸੀ। ਵਿਹੜੇ ਵਿੱਚ ਇੱਕ ਕੋਲ ਆਂਢ ਗੁਆਂਢ ਇੱਕ ਮਾਈ ਨੇ ਆਈ ਅੰਦਰ, ਕਹਿੰਦੀ ਅੱਜ ਤੁਹਾਡੇ ਘਰ ਵਿੱਚ ਖੜਕਾ ਦੜਕਾ ਨਹੀਂ ਆਇਆ, ਕੋਈ ਅੱਗ ਨਹੀਂ ਬਲਦੀ ਦਿਖੀ, ਕੀ ਗੱਲ ਹੈ? ਜਾ ਕੇ ਦੇਖਾਂ। ਜਾ ਕੇ ਦੇਖਿਆ ਤੇ ਹਰਦਾਸ ਜੀ ਤਾਂ ਪੂਰੇ ਹੋਏ ਹੋਏ ਸਨ, ਉਹ ਅਕਾਲ ਚਲਾਣਾ ਕਰ ਗਏ ਸਨ। ਉਹਨੇ ਕਿਹਾ, ਜੇਠਿਆ ਤੂੰ ਅਭਾਗਾ ਹੋ ਗਿਆ ਹੈ, ਤੂੰ ਤੇਰੇ ਸਿਰ ਤੋਂ ਪਿਓ ਦਾ ਵੀ ਸਾਇਆ ਉੱਠ ਗਿਆ ਹੈ, ਉਹ ਅਕਾਲ ਚਲਾਣਾ ਕਰ ਗਏ। ਰੋਣਾ ਪਿੱਟਣਾ ਪੈ ਗਿਆ, ਆਂਢ ਗੁਆਂਢ ਚਾਚੇ ਤਾਏ ਸਾਰੇ ਇਕੱਠੇ ਹੋ ਗਏ। ਸਾਰੇ ਇਕੱਠੇ ਹੋ ਗਏ, ਚਿੱਟੀ ਚਾਦਰ ਪਾ ਦਿੱਤੀ ਗਈ, ਚਿੱਟੀਆਂ ਚਾਦਰਾਂ ਵਿਛ ਗਈਆਂ, ਰੋਣੇ ਪਿੱਟਣੇ ਸ਼ੁਰੂ ਹੋ ਗਏ। ਤੇ ਜਦੋਂ ਪਤਾ ਲੱਗਾ, ਬਾਸਕਰੇ ਤੋਂ ਇਹਨਾਂ ਦੀ ਨਾਨੀ ਸੀ ਜੇਠਾ ਜੀ ਦੀ, ਉਹਨੂੰ ਖਬਰ ਪਹੁੰਚੀ, ਉਹ ਵੀ ਆਈ। ਜਦੋਂ ਪੂਰਿਆ ਸੰਸਕਾਰ ਹੋਇਆ, ਸਭ ਕੁਛ ਹੋਇਆ, ਨਾਨੀ ਨੇ ਦੇਖਿਆ ਕਿਸੇ ਨੇ ਬਾਂਹ ਨਹੀਂ ਫੜੀ ਜੇਠੇ ਦੀ। ਸਾਰਿਆਂ ਚਾਚੀਆਂ ਤਾਈਆਂ ਨੇ ਆਪਣੇ ਆਦਮੀਆਂ ਨੂੰ ਕੰਨ ਭਰੇ ਕਿ ਹੁਣ ਤੁਸੀਂ ਇਹਦੀ ਜ਼ਿੰਮੇਵਾਰੀ ਨਾ ਲੈ ਲੈਣਾ ਕਿਧਰੇ ਜੇਠੇ ਦੀ, ਰੋਟੀ ਪਾਣੀ ਦੀ ਹੁਣ ਜ਼ਿੰਮੇਵਾਰੀ ਨਹੀਂ ਲੈਣੀ ਕਿ ਸਾਡੇ 'ਤੇ ਭਾਰੂ ਪੈ ਜਾਏਗਾ, ਰੋਟੀ ਪਾਣੀ ਦੀ ਕਿਸੇ ਨੇ ਜ਼ਿੰਮੇਵਾਰੀ ਨਹੀਂ ਲੈਣੀ ਆਪਣੇ ਸਿਰ 'ਤੇ। ਦੇਖੋ ਉਹ ਕੀ ਸੋਚਦੇ ਪਏ ਹਨ, ਵਾਹਿਗੁਰੂ ਉਹੀ ਜੇਠਾ ਜੀ ਜਿਹੜੇ ਰਾਮਦਾਸ ਜੀ ਬਣਦੇ ਹਨ, ਭੁੱਖੇ ਨੰਗੇ ਹਜ਼ਾਰਾਂ ਲੋਕ, ਕਰੋੜਾਂ ਲੋਕ ਉੱਥੋਂ ਜਿਹੜੇ ਭੁੱਖਿਆਂ ਨੂੰ, ਗਰੀਬਾਂ ਨੂੰ ਰੱਜ ਕੇ ਲੰਗਰ ਰੱਜ ਕੇ ਖਾਣ ਵਾਸਤੇ ਮਿਲਦਾ ਹੈ। ਦੇਸੀ ਘਿਓ ਦੇ ਲੰਗਰ ਰੁੱਲ ਪਿਆ ਹੋਇਆ ਹੈ। ਜਿਹੜੀਆਂ ਕਹਿੰਦੀਆਂ ਸਨ ਚਾਚੀਆਂ ਤਾਈਆਂ, ਮਿਹਣੇ ਟਮੋਕੇ ਮਾਰਦੇ ਸਨ ਕਿ ਇਹ ਮਾਂ ਨੂੰ ਵੀ ਖਾ ਗਿਆ, ਪਿਓ ਨੂੰ ਵੀ ਖਾ ਗਿਆ, ਅਭਾਗਾ ਹੈ, ਇਹਦੇ ਨੇੜੇ ਨਹੀਂ ਲੱਗਣਾ। ਜਦੋਂ ਨਾਨੀ ਨੇ ਦੇਖਿਆ ਕਿਸੇ ਨੇ ਪੱਲਾ ਨਾ ਫੜਿਆ, ਕਿਸੇ ਨੇ ਜੇਠੇ ਦੀ ਬਾਂਹ ਨਾ ਫੜੀ, ਨਾਨੀ ਹੱਥ ਫੜ ਕੇ ਤਾਲਾ ਮਾਰ ਦਿੱਤਾ। ਤਾਲਾ ਮਾਰ ਕੇ ਪਿੱਛਾ ਨਾ ਦੇਖਿਆ, ਕਿਸੇ ਨੇ ਨਹੀਂ ਦੇਖਿਆ, ਜੇਠੇ ਨੂੰ ਫੜ ਕੇ ਲੈ ਗਈ ਬਾਸਕਰੇ। ਉੱਥੇ ਰਹਿ ਗਈ। ਉੱਥੇ ਉੱਥੇ ਵੀ ਅਜੀਬ ਹੀ ਵਰਤਾਵਾ ਹੋਇਆ ਉਹਨਾਂ ਨਾਲ, ਕਿਉਂ ਬਚਪਨ ਬੜਾ ਛੋਟਾ ਸੀ, ਢਾਈ ਸਾਲ ਦੀ ਉਮਰ ਕੀ ਹੈ। ਜਦੋਂ ਬਾਹਰ ਜਾਣ ਖੇਡਣ ਵਾਸਤੇ ਨਿੱਕੇ ਨਿੱਕੇ ਬੱਚਿਆਂ ਨਾਲ ਦਿਲ ਕਰਦਾ ਹੀ ਹੈ, ਬੱਚੇ ਖੇਡਦੇ ਹੀ ਨੇ। ਮਾਵਾਂ ਕੀ ਕਰਨ, ਉਹਨੂੰ ਬਾਹਰ ਕੱਢ ਕੇ ਧੱਕਾ ਮਾਰ ਕੇ ਦਰਵਾਜ਼ੇ ਬੰਦ ਕਰ ਲੈਣ ਕਿ ਇਹਨਾਂ ਦਾ ਛਾ ਛਾਇਆ ਨਹੀਂ ਪੈਣ ਦੇਣਾ ਤੁਹਾਡੇ 'ਤੇ, ਇਹ ਅਭਾਗਾ ਹੈ, ਮਾਂ ਨੂੰ ਖਾ ਗਿਆ, ਪਿਓ ਨੂੰ ਖਾ ਗਿਆ, ਇਹ ਅਭਾਗਾ ਹੈ। ਇਸ ਤਰ੍ਹਾਂ ਕਰਦੀਆਂ ਸਨ, ਦਰਵਾਜ਼ੇ ਬੰਦ ਕਰ ਲੈਂਦੀਆਂ ਸਨ ਅਤੇ ਉਹਨਾਂ ਦਾ ਦਿਲ ਬੜਾ ਤੜਫਦਾ ਸੀ। ਘਰ ਆ ਕੇ ਨਾਨੀ ਨੂੰ ਦੱਸੇ, ਨਾਨੀ ਕਵੇ ਕੋਈ ਨਹੀਂ ਬੱਚਾ, ਅਸੀਂ ਕੀ ਲੈਣਾ ਹੈ ਖੇਡਣ ਤੋਂ, ਅਸੀਂ ਆਪਣਾ ਕੰਮ ਰੁਜ਼ਗਾਰ ਕਰਾਂਗੇ। ਕਿਉਂ ਗਰੀਬ ਸੀ। ਛੋਲੇ ਉਬਾਲਣੇ, ਘੁੰਗੜੀਆਂ ਫਿਰ ਬਣਾਉਣੀਆਂ, ਘੁੰਗਰੀਆਂ ਬਣਾਉਣੀਆਂ, ਛੋਲੇ ਉਬਾਲਣੇ, ਛੋਲੇ ਸਿਰ 'ਤੇ ਛਾਬਾ ਰੱਖਣਾ ਛੋਲਿਆਂ ਦਾ, ਛੋਲੇ ਲੈ ਜਾਣੇ, ਘੁੰਗੜੀਆਂ ਲੈ ਲਓ, ਘੁੰਗੜੀਆਂ ਲੈ ਲਓ, ਇਸ ਤਰ੍ਹਾਂ ਹਾਕੇ ਮਾਰਨੇ। ਛੋਲ ਛੋਲੇ ਘੁੰਗੜੀਆਂ ਦਾ ਕੰਮ ਕਰਨ ਲੱਗ ਗਏ। ਇਸ ਤਰ੍ਹਾਂ ਹੀ ਉਹਨਾਂ ਦੇ ਦਸ ਸਾਲ ਗੁਜ਼ਰ ਗਏ। ਇਸ ਤਰ੍ਹਾਂ ਹੀ ਉਹ ਵਿਚਰਦੇ ਰਹੇ। ਛਾਬਾ ਸਿਰ 'ਤੇ ਚੁੱਕਣਾ, ਘੁੰਗੜੀਆਂ ਵੇਚ ਕੇ ਆਉਣਾ। ਇੱਕ ਵਾਰੀ ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਅਮਰਦਾਸ ਜੀ ਮਹਾਰਾਜ ਤੀਜੇ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਹੜੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬੜੀ ਸੇਵਾ ਕਰ ਰਹੇ ਸਨ, ਉਹ ਸੇਵਾ ਵਿੱਚ ਸਨ। ਬੜੀ ਉਹਨਾਂ ਦੀ ਉਮਰ ਸੀ, ਸੱਠ ਸਾਲ ਤੋਂ ਉਮਰ ਸੀ, ਬਾਰਾਂ ਤੇਰਾਂ ਤੇਰਾਂ ਸਾਲ ਉਹਨਾਂ ਨੇ ਅਣਥੱਕ ਸੇਵਾ ਕੀਤੀ। ਇੱਕ ਵਾਰੀ ਉਹਨਾਂ ਨੂੰ ਪਤਾ ਲੱਗਾ ਕਿ ਇਹ ਬੇਸਹਾਰਾ ਹੋ ਗਿਆ ਹੈ, ਇਹਦੇ ਸਿਰ ਤੋਂ ਮਾਂ ਪਿਓ ਦਾ ਸਾਇਆ ਉੱਠ ਗਿਆ ਹੈ। ਉਹਨਾਂ ਨੇ ਸਿਰ 'ਤੇ ਹੱਥ ਫੇਰਿਆ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਜਿਹਦਾ ਕੋਈ ਨਾ ਨਾ ਹੋਵੇ ਉਹਦਾ ਰੱਬ ਹੈ, ਉਹਦਾ ਰੱਬ ਹੁੰਦਾ ਹੈ। ਉਹਨਾਂ ਨੇ ਚਿੱਟਾ ਦਾੜਾ ਸ਼ਮਸ਼ ਚਿੱਟੇ ਦੁੱਧ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਰ ਦਿੱਤਾ, ਹੱਥ ਰੱਖਿਆ ਸਿਰ 'ਤੇ ਬੱਚੇ ਦੇ, ਬੱਚੇ ਨੂੰ ਆਸ਼ੀਰਵਾਦ ਦਿੱਤੀ।
ਕਿ ਜਿਹਦਾ ਕੋਈ ਨਹੀਂ ਉਹਦਾ ਰੱਬ ਹੈ, ਉਹਨੂੰ ਹੌਸਲਾ ਦਿੱਤਾ। ਇਸ ਤਰ੍ਹਾਂ ਹੀ ਵਕਤ ਗੁਜ਼ਰ ਗੁਜ਼ਰਦਾ ਗਿਆ। ਰੋਜ਼ ਉਹਨਾਂ ਨੇ ਛੋਲੇ ਲੈ ਕੇ ਆਉਣੇ, ਛੋਲੇ ਵੇਚਣੇ। ਇਸ ਤਰ੍ਹਾਂ ਹੀ ਉਹਨਾਂ ਦਾ ਕੰਮ ਚੱਲਦਾ ਰਿਹਾ। ਇਹ ਗੁਰੂ ਅਮਰਦਾਸ ਜੀ ਮਹਾਰਾਜ ਨੇ ਥੋੜ੍ਹੀ ਜਿਹੀ ਜ਼ਮੀਨ ਸੀ ਕੋਈ, ਉਹਨਾਂ ਵਿੱਚ ਕੋਈ ਪ੍ਰੇਤਾਂ ਦਾ ਵਾਸਾ ਸੀ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਹ ਖਰੀਦੀ, ਆਪਣੇ ਮੁੱਲ ਪੈਸਿਆਂ ਦੀ ਖਰੀਦੀ। ਖਰੀਦ ਕੇ ਉੱਥੇ ਗੋਇੰਦਵਾਲ ਸਾਹਿਬ ਦੀ ਉਸਾਰੀ ਹੋਈ। ਉਹਦਾ ਨਾਮ ਪਿਆ ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਨੇ ਬੜਿਆਂ ਨੂੰ ਵਸੇਵਾ ਦਿੱਤਾ, ਬੜਿਆਂ ਨੂੰ ਉੱਥੇ ਆਪਣੇ ਕੋਲ ਰੱਖਿਆ, ਵਸਾਇਆ। ਇੱਕ ਛੰਨ ਜਿਹੜੀ ਹੈ ਇਹਨਾਂ ਨੂੰ ਵੀ ਪਾ ਦਿੱਤੀ। ਭਾਈ ਜੇਠਾ ਜੀ ਨੂੰ ਉਹਨਾਂ ਦੀ ਨਾਨੀ ਬਾਸਕਰੇ ਰਹਿੰਦੇ ਸਨ, ਇਹਨਾਂ ਨੂੰ ਵੀ ਛੰਨ ਪਾ ਦਿੱਤੀ, ਇਹ ਉੱਥੇ ਰਹਿਣ ਲੱਗੇ। ਜਦੋਂ ਇਹ ਦਸ ਸਾਲ ਬਾਅਦ ਅਠਾਰਾਂ ਸਾਲ ਦੀ ਉਮਰ ਹੋਈ, ਬੜੇ ਜਵਾਨ, ਥੋੜ੍ਹੀ ਦਾੜ੍ਹੀ ਫੁੱਟੀ, ਬੜੇ ਸੋਹਣੇ ਜਵਾਨ ਨਜ਼ਰ ਆਉਣ ਲੱਗੇ। ਇੱਕ ਵਾਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਦੇਖੇ ਇਹਨਾਂ ਨੂੰ, ਜੇਠਾ ਜੀ ਨੂੰ, ਸਿਰ ਤੇ ਛਾਬਾ ਸੀ ਔਰ ਜਾ ਰਹੇ ਸਨ। ਇਹਨਾਂ ਨੇ ਆਵਾਜ਼ ਮਾਰੀ, ਪੁੱਤਰ। ਜਦੋਂ ਪੁੱਤਰ ਕਿਹਾ ਤੇ ਇੱਕਦਮ ਸਰੀਰ ਵਿੱਚ ਝਰਨਾਹਟ ਵੱਜੀ ਭਾਈ ਜੇਠਾ ਜੀ ਨੂੰ। ਭਾਈ ਜੇਠਾ ਜੀ ਦਾ ਮਨ ਹਿਰਦਾ ਬੜਾ ਲੂੰਦਰ ਗਿਆ ਸੀ ਪੁੱਤਰ ਸ਼ਬਦ ਸੁਣਨ ਵਾਸਤੇ। ਇੱਕਦਮ ਤੜਫ ਉੱਠੇ ਕਿ ਮੈਨੂੰ ਅੱਜ ਪੁੱਤਰ ਕਹਿ ਕੇ ਕਿਹਨੇ ਪੁਕਾਰਿਆ ਹੈ। ਅੱਜ ਮੈਨੂੰ ਪੁੱਤਰ ਪੁੱਤਰ ਦਾ ਕਹਿੰਦੇ ਕਹਿੰਦੇ ਕੰਨ ਹੀ ਸੁੱਕ ਗਏ ਸਨ। ਅੱਜ ਆਵਾਜ਼ ਪੁੱਤਰ ਦੀ ਸੁਣੀ, ਅੱਖਾਂ ਆਂਸੂਆਂ ਨਾਲ ਭਰ ਗਈਆਂ। ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਅੱਜ ਜਿੰਨੇ ਵੀ ਛੋਲੇ ਨੇ ਤੂੰ ਸਾਰੇ ਛੋਲੇ ਮੈਨੂੰ ਦੇ ਦੇ, ਜਿੰਨੇ ਵੀ ਤੇਰੇ ਛਾਬੇ 'ਚ ਛੋਲੇ ਨੇ ਪੁੱਤਰਾ ਮੈਨੂੰ ਦੇ ਦੇ, ਪਰ ਪੈਸੇ ਨਹੀਂ ਮੇਰੇ ਕੋਲ, ਪੈਸੇ ਨਹੀਂ ਦੇ ਮਿਲਣੇ, ਇਹ ਛੋਲੇ ਦੇ ਦੇ। ਉਹ ਇੰਨੇ ਖੁਸ਼ ਹੋਏ ਭਾਈ ਜੇਠਾ ਜੀ ਕਿ ਮੈਂ ਕਹਿੰਦੇ ਪੁੱਤਰ ਕਹਿ ਕੇ ਪੁਕਾਰਿਆ, ਇਸ ਤੋਂ ਕੀਮਤ ਇੰਨੀ ਵੱਡੀ ਕੀ ਹੋ ਸਕਦੀ ਹੈ? ਕਿਉਂਕਿ ਮਾਂ ਦਾ ਸਾਇਆ ਤਾਂ ਉੱਠ ਗਿਆ ਸੀ ਢਾਈ ਸਾਲ ਦੀ ਉਮਰ ਵਿੱਚ। ਕੌਣ ਕਹਿੰਦਾ ਪੁੱਤਰ, ਕੰਨ ਹੀ ਸੁੱਕ ਗਏ ਸਨ, ਕੰਨ ਆਵਾਜ਼ ਸੁਣਨ ਵਾਸਤੇ ਬਹਿਬਲ ਹੋਏ ਹੋਏ ਸਨ ਕਿ ਕੋਈ ਪੁੱਤਰ ਕਵੇ। ਅੱਜ ਬੜੀ ਦੇਰ ਮਗਰੋਂ ਪੁੱਤਰ ਦੀ ਆਵਾਜ਼ ਸੁਣੀ ਤੇ ਮਨ ਬਹਿਬਲ ਹੋ ਗਿਆ, ਤੜਫਿਆ, ਅੱਖਾਂ 'ਚੋਂ ਆਂਸੂ ਕਿ ਕਿਸੇ ਨੇ ਮੈਨੂੰ ਪੁੱਤਰ ਕਰਕੇ ਪੁਕਾਰਿਆ ਹੈ। ਅੰਦਰੋਂ ਮਨ ਗਦ ਗਦ ਹੋ ਗਿਆ। ਉਹਨਾਂ ਨੇ ਸਾਰੇ ਛੋਲੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਦੇ ਦਿੱਤੇ। ਗੁਰੂ ਅਮਰਦਾਸ ਜੀ ਮਹਾਰਾਜ ਦਾ ਆਪਣਾ ਸੀ ਕੋਈ ਜਿਸ ਭਾਣੇ ਵਿੱਚ ਸੀ, ਕੁਝ ਦੇਖਣਾ ਚਾਹੁੰਦੇ ਸਨ ਕਿ ਸਬਰ ਸੰਤੋਖ। ਸਾਰਾ ਛਾਬਾ ਛੋਲਿਆਂ ਦਾ ਦੇ ਕੇ ਘਰ ਘਰ ਲਿਆ ਗਏ। ਜਦੋਂ ਘਰ ਪਹੁੰਚੇ ਤਾਂ ਨਾਨੀ ਨੇ ਕਿਹਾ, ਅੱਜ ਬੜੀ ਜਲਦੀ ਆ ਗਏ ਹੋ, ਅੱਜ ਸਾਰੇ ਛੋਲੇ ਤੁਹਾਡੇ ਵਿਕ ਗਏ ਹਨ, ਅੱਜ ਵਟਕ ਚੰਗੀ ਹੋਈ ਹੋਣੀ। ਤੇ ਭਾਈ ਜੇਠਾ ਜੀ ਦੀਆਂ ਅੱਖਾਂ 'ਚ ਆਂਸੂ ਆ ਗਏ। ਉਹ ਕਹਿੰਦੇ, ਤੂੰ ਉਦਾਸ ਕਿਉਂ ਹੋ ਗਿਆ ਹੈ? ਕਹਿੰਦੇ, ਮੈਂ ਉਦਾਸ ਨਹੀਂ ਹੋਇਆ, ਅੱਜ ਮੈਂ ਬੜਾ ਖੁਸ਼ ਹੋ ਗਿਆ ਕਿ ਮੇਰਾ ਜਿਹੜਾ ਬਹਿਬਲ ਹੋਇਆ ਸਾਂ ਮੈਂ ਇੱਕ ਆਵਾਜ਼ ਪੁੱਤਰ ਦੀ ਸੁਣਨ ਵਾਸਤੇ, ਅੱਜ ਮੈਨੂੰ ਕਿਸੇ ਨੇ ਪੁੱਤਰ ਕਹਿ ਕੇ ਪੁਕਾਰਿਆ ਹੈ। ਇਹ ਕੰਨ ਮੇਰੇ ਸੁਣਨ ਵਾਸਤੇ ਬੜੇ ਚਿਰ ਤੋਂ ਬਹਿਬਲ ਹੋਏ ਹੋਏ ਸਨ। ਅੱਜ ਮੇਰਾ ਹੀ ਹਿਰਦਾ ਜਿਹੜਾ ਹੈ ਅੱਜ ਠੰਡ ਨਾਲ ਭਰ ਗਿਆ ਹੈ। ਅੱਜ ਮੈਂ ਪੁੱਤਰ ਦੀ, ਕਿਸੇ ਨੇ ਮੈਨੂੰ ਪੁੱਤਰ ਕਹਿ ਕੇ ਪੁਕਾਰਿਆ ਹੈ। ਇਸ ਤੋਂ ਕੀਮਤ ਕੀ ਹੋ ਸਕਦੀ ਹੈ? ਇਹ ਛੋਲਿਆਂ ਦੀ ਕੀਮਤ, ਪੈਸਿਆਂ ਦੀ ਕੀਮਤ ਕੁਛ ਨਹੀਂ, ਇਸ ਤੋਂ ਉੱਪਰ ਕੀਮਤ ਕੀ ਹੋ ਸਕਦੀ ਹੈ? ਨਾਨੀ ਨੂੰ ਕਿਹਾ, ਨਾਨੀ ਨੂੰ ਕਿਹਾ, ਅੱਜ ਮੇਰੇ ਛਾਬੇ ਦੇ ਗੁਰੂ ਅਮਰਦਾਸ ਮਹਾਰਾਜ ਜੀ ਆਏ ਸਨ, ਉਹਨਾਂ ਨੇ ਮੇਰੇ ਸਾਰੇ ਹੀ ਛੋਲੇ ਮੰਗ ਲਏ, ਮੈਂ ਬੜੀ ਖੁਸ਼ੀ ਨਾਲ ਛੋਲੇ ਦੇ ਦਿੱਤੇ, ਪੁੱਤਰ ਕਹਿ ਕੇ ਪੁਕਾਰਿਆ, ਮੈਨੂੰ ਬੜੀ ਖੁਸ਼ੀ ਹੋਈ ਤੇ ਨਾਨੀ ਬੜੀ ਖੁਸ਼ ਹੋਈ। ਕਹਿੰਦੀ, ਤੂੰ ਪੈਸੇ ਤਾਂ ਨਹੀਂ ਕਿੱਥੇ ਮੰਗ ਲਏ? ਉਹ ਉਹਨਾਂ ਜੇਠਾ ਜੀ ਨੇ ਕਿਹਾ, ਕਿਉਂ? ਕਹਿੰਦੇ, ਇਸ ਪੁੱਤਰ ਕਹਿਣ ਨਾਲੋਂ ਇਸ ਕੀਮਤ ਤੋਂ ਹੋਰ ਕੀਮਤ ਕੀ ਹੋ ਸਕਦੀ ਹੈ? ਜਿਨ੍ਹਾਂ ਨੇ ਮੈਂ ਆਵਾਜ਼ ਸੁਣਨ ਵਾਸਤੇ ਬਹਿਬਲ ਸਾਂ, ਪੁੱਤਰ ਦੀ ਪੁੱਤਰ ਕਹਿ ਕੇ ਜਿਨ੍ਹਾਂ ਨੇ ਮੈਨੂੰ ਪੁਕਾਰਿਆ ਹੈ, ਇਸ ਤੋਂ ਹੋਰ ਕੀਮਤ ਕੀ ਹੋ ਸਕਦੀ ਹੈ? ਅੱਜ ਮੈਨੂੰ ਉਹਨਾਂ ਨੇ ਪੁੱਤਰ ਕਹਿ ਕੇ ਪੁਕਾਰਿਆ ਹੈ। ਬੜੀ ਨਾਨੀ ਵੀ ਖੁਸ਼ ਹੋਈ। ਇਸ ਤਰ੍ਹਾਂ ਹੀ ਟਾਈਮ ਲੰਘਦਾ ਰਿਹਾ, ਲੰਘਦਾ ਰਿਹਾ। ਇੱਕ ਵਾਰੀ ਗੁਰੂ ਅਮਰਦਾਸ ਜੀ ਨੂੰ, ਮਹਾਰਾਜ ਨੂੰ ਮਨਸਾ ਦੇਵੀ ਨੇ ਕਿਹਾ ਕਿ ਮਨਸਾ ਦੇਵੀ, ਕੁੜੀਆਂ ਵੱਡੀਆਂ, ਮਨਸਾ ਦੇਵੀ ਨੇ ਆਪਣੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਿਹਾ ਕਿ ਧੀਆਂ ਵੱਡੀਆਂ ਹੋ ਗਈਆਂ ਹਨ, ਇਹਨਾਂ ਦਾ ਵੀ ਸੋਚੋ ਕੋਈ ਵਰ ਵਾਸਤੇ। ਤੇ ਭਾਨੀ ਜੀ ਉਹ ਵੱਡੇ ਸਨ, ਪਹਿਲਾਂ ਉਹਨਾਂ ਦਾ ਕਰਨਾ ਸੀ। ਕਹਿੰਦੇ, ਇਹਨਾਂ ਦਾ ਕੋਈ ਯੋਰ ਯੋਗ ਵਰ ਦੇਖੋ ਤੇ ਕਿਹੜਾ ਹੋ ਸਕਦਾ ਹੈ। ਤੇ ਉਸ ਟਾਈਮ ਗੁਰੂ ਕੇ ਮਹਿਲ ਤੋਂ ਉਧਰੋਂ ਨਿਕਲ ਰਹੇ ਸਨ ਭਾਈ ਜੇਠਾ ਜੀ, ਛਾਬਾ ਸਿਰ ਤੇ ਚੁੱਕੀ ਤੇ ਅਣਥੱਕ ਫਿਰ ਸੇਵਾ ਵੀ ਕਰ ਕਰਨ ਲੱਗ ਗਏ। ਗੋਇੰਦਵਾਲ ਦੀ ਸੇਵਾ ਕਰਨ ਲੱਗ ਗਏ, ਗੁਰੂ ਹਰਿਮੰਦਰ ਸਾਹਿਬ ਦੀ ਇੱਟਾਂ ਗਾਰੇ ਦੀ ਸੇਵਾ ਚੱਲਦੀ ਸੀ, ਬੜੀ ਸੇਵਾ ਕਰਦੇ।
ਬਹੁਤ ਸੇਵਾ ਕਰਦੇ, ਮਿੱਟੀ ਨਾਲ ਮਿੱਟੀ ਹੋ ਜਾਂਦੇ, ਦੇਖਦੇ ਨਾ, ਅਣਥੱਕ ਸੇਵਾ ਕਰਦੇ। ਉਹ ਕਹਿੰਦੇ, ਮੈਨੂੰ ਤੇ ਇਹ ਜੇਠਾ ਜੀ ਬੜੇ ਚੰਗੇ ਲੱਗਦੇ ਹਨ, ਮੈਨੂੰ ਇਸ ਵਰਗਾ ਦਾਮਾਦ ਚਾਹੀਦਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ, ਇਸ ਤੋਂ ਉੱਪਰ ਇਹ ਫਿਰ ਤੇਰੇ ਵਾਸਤੇ ਜੇਠਾ ਹੀ ਹੈ, ਇਸ ਤੋਂ ਉੱਪਰ ਹੋਰ ਕੋਈ ਨਹੀਂ ਹੋ ਸਕਦਾ, ਇਹ ਜੇਠਾ ਹੀ ਹੈ। ਫਿਰ ਮਨਸਾ ਜੀ ਨੇ ਕਿਹਾ, ਇਹ ਜੇਠਾ ਜੀ ਤਾਂ ਠੀਕ ਹੈ, ਪਰ ਇਹਨਾਂ ਦਾ ਘਰ ਕਾਨਿਆਂ ਦਾ ਬੜੀ ਛੋਟੀ ਛੱਪਰੀ ਹੈ, ਮੇਰੀ ਧੀ ਵਾਸਤੇ ਕੋਈ ਵੱਡਾ ਘਰ ਹੋਣਾ ਚਾਹੀਦਾ ਹੈ, ਕੋਈ ਇਹਨਾਂ ਦੇ ਮਾਂ ਪਿਓ ਦਾ ਸਾਇਆ ਸਿਰ ਤੇ ਨਹੀਂ, ਤੇ ਵੱਡਾ ਘਰ ਹੋਣਾ ਚਾਹੀਦਾ। ਗੁਰੂ ਅਮਰਦਾਸ ਜੀ ਨੇ ਕਿਹਾ, ਉਹਨਾਂ ਨੂੰ ਉਸ ਟਾਈਮ ਦੱਸਿਆ, ਕਹਿੰਦੇ ਤੂੰ ਨਹੀਂ ਜਾਣਦੀ ਮਨਸਾ ਦੇਵੀ, ਇਹਦੇ ਉੱਪਰ ਛੱਤਰ ਝੁੱਲਣਾ ਹੈ, ਇਹਦੇ ਉੱਤੇ ਸੋਨੇ ਦੇ ਛੱਤਰ ਝੁੱਲਣੇ ਹਨ। ਇਹਨਾਂ ਦਾ ਘਰ ਇੰਨਾ ਵੱਡਾ, ਇੰਨਾ ਵੱਡਾ ਹੋਏਗਾ, ਇੰਨਾ ਵੱਡਾ ਹੋਏਗਾ, ਕੋਈ ਤੂੰ ਅੰਦਾਜ਼ਾ ਨਹੀਂ ਲਾ ਸਕਦੀ। ਇਹਨਾਂ ਦਾ ਘਰ ਇੰਨ ਇੰਨਾ ਵੱਡਾ ਇੰਨਾ ਹੋਏਗਾ, ਤੂੰ ਅੰਦਾਜ਼ਾ ਨਹੀਂ ਲਾ ਸਕਦੀ। ਇਹ ਜੇਠਾ ਜੀ ਹੀ ਹਨ। ਇਹ ਇਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੇਠਾ ਜੀ ਨੂੰ ਦੇਖਦੇ ਰਹੇ, ਅਣਥੱਕ ਸੇਵਾ ਅਣਥੱਕ ਸੇਵਾ ਕਰਦੇ ਸਨ, ਅਣਥੱਕ ਸੇਵਾ ਕੀਤੀ। ਫਿਰ ਇਹਨਾਂ ਦੀ ਪ੍ਰੀਖਿਆ ਵੀ ਹੋਈ। ਥੜੇ ਬਣਾਉਣ ਦੀ ਸੱਤ ਦਿਨ ਸੇਵਾ ਲੱਗੀ ਰਹੀ। ਥੜੇ ਬਣਾਉਣ ਦੀ ਬਾਬਾ ਮੋਹਰੀ ਜੀ, ਮੋਹਨ ਜੀ ਤੇ ਥੜੇ ਬਣਾਉਂਦੇ ਤੇ ਗੁਰੂ ਅਮਰਦਾਸ ਜੀ ਢਾਹ ਦਿੰਦੇ। ਉਹ ਕਹਿੰਦੇ ਤੁਸੀਂ ਪਚਾਨਵੇਂ ਸਾਲ ਦੀ ਉਮਰ ਹੋ ਗਈ, ਵਡੇਰੇ ਹੋ ਗਏ, ਤੁਹਾਡਾ ਨਹੀਂ ਦਿਮਾਗ ਕੰਮ ਕਰਦਾ, ਤੁਸੀਂ ਗੇਰ ਦਿੰਦੇ ਹੋ, ਫਿਰ ਬਣਾਉਂਦੇ ਹਾਂ, ਗੇਰ ਦਿੰਦੇ ਹੋ। ਜਦੋਂ ਜੇਠਾ ਜੀ ਕੋਲ ਗਏ, ਜੇਠਾ ਜੀ ਦੀਆਂ ਅੱਖਾਂ ਵਿੱਚੋਂ ਆਂਸੂ ਆਏ। ਭਾਈ ਜੇਠਾ ਜੀ ਨੇ ਕਿਹਾ, ਗੁਰੂ ਅਮਰਦਾਸ ਜੀ ਨੇ ਕਹਿੰਦੇ, ਕਿਉਂ ਤੇਰੇ ਅੱਖਾਂ ਵਿੱਚੋਂ ਆਂਸੂ, ਤੂੰ ਥੱਕ ਗਿਆ ਹੈ, ਬੜਾ ਉਦਾਸ ਹੋ ਗਿਆ ਹੈ? ਕਹਿੰਦੇ ਨਹੀਂ। ਕਹਿੰਦੇ ਮੈਂ ਅਲਪਕ ਜੀਵ ਹਾਂ, ਸਾਡੇ ਕੋਲ ਗੁਸਤਾਖੀ ਹੋ ਜਾਂਦੀ ਹੈ, ਮਾਫ ਕਰੋ, ਸਾਨੂੰ ਜਿਸ ਤਰ੍ਹਾਂ ਦਾ ਤੁਸੀਂ ਚਾਹੁੰਦੇ ਹੋ ਥੜਾ, ਉਸ ਤਰ੍ਹਾਂ ਦਾ ਥੜਾ ਸਾਡੇ ਕੋਲ ਬਣਦਾ ਹੀ ਨਹੀਂ। ਜਿਸ ਤਰ੍ਹਾਂ ਦਾ ਤੁਹਾਨੂੰ ਚਾਹੀਦਾ ਹੈ ਉਹ ਅਸੀਂ ਅਲਪਕ ਜੀਵ ਕੀ ਜਾਣੀਏ, ਅਸੀਂ ਉਸਦਾ ਉਸ ਤਰ੍ਹਾਂ ਦਾ ਮੇਰੇ ਕੋਲ ਬਣਦਾ ਹੀ ਨਹੀਂ, ਮੈਂ ਕੀ ਕਰਾਂ, ਜਿਸ ਤਰ੍ਹਾਂ ਦਾ ਤੁਸੀਂ ਚਾਹੁੰਦੇ ਹੋ। ਮੇਰੇ ਅੱਖਾਂ 'ਚੋਂ ਤਾਂ ਆਂਸੂ ਆਏ ਹਨ। ਉਹਨਾਂ ਨੇ ਕੁਛ ਜਦੋਂ ਗੁਰੂ ਅਮਰਦਾਸ ਜੀ ਨੇ ਦੇਖਿਆ, ਕਹਿੰਦੇ ਬਸ ਸੇਵਕਾ, ਜਿਹੜਾ ਥੜਾ ਹੈ ਨਾ, ਉਹ ਤੇਰਾ ਥੜਾ ਮੇਰੇ ਹਿਰਦੇ ਵਿੱਚ ਬਣ ਗਿਆ ਹੈ, ਤੇਰਾ ਥੜਾ ਜਿਹੜਾ ਹੈ ਨਾ ਮੇਰੇ ਹਿਰਦੇ ਵਿੱਚ ਵਸ ਗਿਆ ਹੈ।
ਇਹ ਪ੍ਰੀਖਿਆ ਲੈ ਕੇ ਫਿਰ ਇਹਨਾਂ ਨੂੰ ਪਾਸ ਕੀਤਾ, ਇਹਨਾਂ ਨੂੰ ਆਪਣਾ ਜਵਾਈ ਬਣਾਇਆ। ਜਵਾਈ ਬਣਾਇਆ, ਜਵਾਈ ਵੀ ਬਣ ਕੇ ਇਹ ਸਹੁਰਾ ਨਹੀਂ ਸਮਝਦੇ ਸਨ ਵੀ ਮੇਰਾ ਸਹੁਰਾ ਪਰਿਵਾਰ ਹੈ। ਫਿਰ ਇਹਨਾਂ ਨੇ ਟੋਕਰੀ ਢੋਣੀ, ਝਾੜੂ ਮਾਰਨੇ, ਬਰਤਨ ਸਾਫ਼ ਕਰਨੇ। ਗੁਰੂ ਰਾਮਦਾਸ ਜੀ ਜੇਠਾ ਜੀ ਕੁਟਾਈ ਕਰਨੀ ਹਰਿਮੰਦਰ ਸਾਹਿਬ ਦੀ, ਬੜਾ ਕੁਛ ਕਰਦੇ, ਬੜੀ ਸੇਵਾ ਕਰਦੇ। ਸੇਵਾ ਦੇ ਵਿੱਚ ਹੀ ਦਿਨੇ ਰਾਤ ਲੱਗੇ ਰਹਿੰਦੇ। ਗਾਰੇ ਨਾਲ ਕੱਪੜੇ ਭਰੇ ਹੋਣੇ। ਜਦੋਂ ਪਤਾ ਲੱਗਾ ਚਾਚੇ ਤਾਇਆਂ ਨੂੰ, ਸੋਢੀਆਂ ਨੂੰ ਕਿ ਜੇਠਾ ਜੀ ਨੂੰ ਉਹਨਾਂ ਨੇ ਆਪਣਾ ਜਵਾਈ ਬਣਾ ਲਿਆ ਹੈ, ਜਾ ਕੇ ਪਤਾ ਕਰੀਏ। ਲੰਘਦੇ ਲੰਘਦੇ ਉੱਥੋਂ ਪਤਾ ਕਰਨ ਆ ਗਏ। ਉਹਨਾਂ ਨੇ ਪੁੱਛਿਆ, ਜੇਠਾ ਜੀ ਹੈ ਨਾ ਜੀ ਮੇਰਾ, ਉਹ ਸਾਡਾ ਭਤੀਜਾ ਲੱਗਦਾ ਹੈ, ਭਤੀਜਾ ਭਤੀਜਾ ਲੱਗਦਾ ਹੈ, ਦੱਸੋ ਕਿੱਥੇ ਮਿਲੇਗਾ? ਜਦੋਂ ਕਹਿੰਦੇ ਉਹ ਦੇਖੋ, ਜੇ ਅਮਰਦਾਸ ਜੀ ਨੂੰ ਪਤਾ ਲੱਗਾ ਵੀ ਉਹ ਆਏ ਨੇ। ਗੁਰੂ ਅਮਰਦਾਸ ਜੀ ਕਿਧਰੇ ਹੋਰ ਸਨ, ਆਪਣੀ ਸੇਵਾ ਵਿੱਚ ਲੱਗੇ ਹੋਏ ਸਨ। ਉਹ ਕਹਿੰਦੇ ਉਹ ਦੇਖੋ, ਉਹਨਾਂ ਦੇ ਕੱਪੜੇ ਗਾਰੇ ਨਾਲ ਭਰੇ ਹੋਏ, ਟੋਕਰੀ ਸਿਰ ਤੇ ਚੁੱਕੀ ਹੋਈ। ਇਹ ਆ ਕੇ ਬੋਲੇ, ਆਪ ਤਾਂ ਬੋਲਣ ਲੱਗੇ ਕਿ ਤੂੰ ਇੱਥੇ ਕੀ ਕਰ ਰਿਹਾ ਹੈ? ਇਹ ਸੋਢੀਆਂ ਦੀ ਕੁੱਲ ਡੋਬਣ ਲੱਗਾ ਏਂ? ਸਹੁਰੇ ਘਰ ਵਿੱਚ ਕੌਣ ਝਾੜੂ ਮਾਰਦਾ ਹੈ, ਕੌਣ ਬਰਤਨ ਸਾਫ਼ ਕਰਦਾ ਹੈ, ਕੌਣ ਕੰਮ ਕਰਦਾ ਹੈ? ਤੂੰ ਕੁੱਲ ਡੋਬੇਂਗਾ ਸੋਢੀਆਂ ਦੀ, ਇਹ ਕੀ ਤੂੰ ਵਰਤਾਵਾ ਕਰਦਾ ਹੈ? ਬੜਾ ਕੁਝ ਆਬ ਤਾਬ ਬੋਲੇ, ਪਰੰਤੂ ਦੇਖੋ ਜੇਠਾ ਜੀ ਨਿਮਰਤਾ ਨਾਲ ਆਪਣਾ ਸਿਰ ਝੁਕਾ ਦਿੱਤਾ, ਬੋਲੇ ਨਹੀਂ ਵੱਡਿਆਂ ਅੱਗੇ, ਬਈ ਵੱਡਿਆਂ ਅੱਗੇ ਇੱਕ ਸ਼ਬਦ ਅਣਸ਼ਬਦ ਮੂੰਹੋਂ ਨਹੀਂ ਬੋਲੇ। ਪਰ ਉਹ ਤਾਂ ਜਾਣਦੇ ਸਨ ਕਿਸੇ ਨੇ ਬਾਂਹ ਨਹੀਂ ਉਦੋਂ ਮੇਰੀ ਫੜੀ। ਜਦੋਂ ਢਾਈ ਸਾਲ ਦੇ ਵਿੱਚ ਮਾਂ ਵੀ ਚਲੀ ਗਈ, ਪਿਓ ਵੀ।